ਭਾਈ, ਅਤ ਮੁਸ਼ਕਲ ਜ਼ਿੰਦਗੀ 'ਚ ਆ ਜਾਏ। ਇੱਕ ਹੁੰਦੀ ਹੈ ਮੁਸ਼ਕਲ, ਮੁਸ਼ਕਲਾਂ ਦਾ ਹੱਲ ਜ਼ਿੰਦਗੀ ਵਿੱਚ ਅਕਲ ਨਾਲ ਵੀ ਹੋ ਜਾਂਦਾ ਹੈ, ਮੁਸ਼ਕਲ ਦਾ ਹੱਲ ਬੰਦਿਆਂ ਨਾਲ ਹੋ ਜਾਂਦਾ ਹੈ, ਮੁਸ਼ਕਲ ਦਾ ਹੱਲ ਬੰਦਾ ਬੰਦਿਆਂ ਦੀ ਸਹਾਇਤਾ ਨਾਲ ਵੀ ਕਰ ਲੈਂਦਾ ਹੈ, ਮੁਸ਼ਕਲਾਂ ਦੇ ਹੱਲ ਪੈਸੇ ਨਾਲ ਵੀ ਹੋ ਜਾਂਦੇ ਨੇ, ਪਰ ਅਤ ਮੁਸ਼ਕਲ ਦਾ ਹੱਲ ਪੈਸੇ ਨਾਲ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਹੁੰਦਾ ਹੈ। ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਇ ਨਾ ਦੇਹ, ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇਹ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ। ਅੱਗੇ ਮਹਾਰਾਜ ਨੇ ਲਿਖਿਆ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ ਵਾਓ। ਇਹਨੂੰ ਸੁਖਮਨੀ ਸਾਹਿਬ ਚ ਮਹਾਰਾਜ ਕਹਿਣਗੇ, ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਭਾਈ, ਜਿੱਥੇ ਅਤ ਮੁਸ਼ਕਲ ਪੈਦਾ ਹੋ, ਰੱਬ ਦਾ ਨਾਮ ਤੇਰੀ ਸਹਾਇਤਾ ਕਰੇਗਾ। ਮਹਾਰਾਜ, ਬੰਦੇ ਤੇ ਪਰਿਵਾਰ ਨਹੀਂ ਕੰਮ ਕਰਨਗੇ ਉੱਥੇ, ਉਹ ਪਰਿਵਾਰ, ਉਹ ਬੰਦੇ ਸ਼ਾਇਦ ਤੇਰੀ ਮੁਸ਼ਕਲ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ ਸਹਾਇਤਾ ਕਰਨੀ ਹੈ। ਸਭ ਤੋਂ ਵੱਡੀ ਵਾਹਿਗੁਰੂ ਜੀ ਦਾ। ਸਾਧ ਸੰਗਤ ਦੀ ਸਾਕਿਆਂ ਦੀ ਹੁਣ ਕਥਾ।